ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬੇ ਵਿੱਚ ਕਾਰੋਬਾਰ ਨੂੰ ਹੋਰ ਰਫ਼ਤਾਰ ਦੇਣ ਲਈ ਚੰਡੀਗੜ੍ਹ ਵਿੱਚ ਫਾਸਟ ਟਰੈਕ ਪੰਜਾਬ ਪੋਰਟਲ ਦੇ ਦੂਜੇ ਪੜਾਅ ਦਾ ਉਦਘਾਟਨ ਕੀਤਾ। ਇਸ ਸੰਬੰਧੀ ਸਮਾਗਮ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਇਹ ਭਾਰਤ ਦਾ ਸਭ ਤੋਂ ਆਧੁਨਿਕ ਸਿੰਗਲ ਵਿੰਡੋ ਸਿਸਟਮ ਹੈ, ਜਿਸ ਵਿੱਚ ਨਿਵੇਸ਼ਕਾਂ ਨੂੰ ਇੱਕ ਸੌ ਤਿਹੱਤਰ ਜੀ ਟੂ ਬੀ ਸੇਵਾਵਾਂ ਘਰ ਬੈਠੇ ਯਾਨੀ ਕਿ ਆਨਲਾਈਨ ਮਿਲਣਗੀਆਂ। ਉਹਨਾਂ ਕਿਹਾ ਕਿ ਲੋਕਾਂ ਦੇ ਸੁਝਾਅ ਤੋਂ ਬਾਅਦ ਹੀ ਇਹ ਪਾਲਿਸੀ ਲਾਗੂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਰਾਈਟ ਟੂ ਬਿਜ਼ਨਸ ਸੋਧ ਐਕਟ ਦੋ ਹਜ਼ਾਰ ਪੱਚੀ ਵਿੱਚ ਲਿਆਂਦੇ ਸੁਧਾਰ ਦੇ ਨਾਲ ਕਾਰੋਬਾਰੀਆਂ ਨੂੰ ਵੱਡੀ ਸਹੂਲਤ ਮਿਲੇਗੀ। ਨਾਲ ਹੀ ਇੰਡਸਟਰੀ ਨਾਲ ਜੁੜੀਆਂ ਸਾਰੀਆਂ ਪ੍ਰਵਾਨਗੀਆਂ ਅਰਜ਼ੀ ਦੇਣ ਤੋਂ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਮਿਲਣਗੀਆਂ। ਇਸ ਯੋਜਨਾ ਨਾਲ ਜਿੱਥੇ ਪੰਜਾਬ ਦੇ ਵਿੱਚ ਵਪਾਰ ਵਧੇਗਾ, ਉੱਥੇ ਹੀ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ। ਪੰਜਾਬ ਦੇ ਵਿੱਚ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ ਪੰਜਾਬ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਜਲਦ ਹੀ ਪੰਜਾਬ ਦੇਸ਼ ਦਾ ਸਭ ਤੋਂ ਪਸੰਦੀਦਾ ਉਦਯੋਗਿਕ ਅਤੇ ਐਕਸਪੋਰਟ ਹੱਬ ਬਣੇਗਾ।
ਰਾਈਟ ਟੂ ਬਿਜ਼ਨਸ ਪੂਰੇ ਦੇਸ਼ ਦੇ ਵਿੱਚ ਕਿਸੇ ਸਟੇਟ ਨੇ ਇਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਕੀਤਾ। ਕਹਿੰਦੇ ਤਾਂ ਹਰੇਕ ਹੀ ਹੈ, ਪਰ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਰਾਈਟ ਟੂ ਬਿਜ਼ਨਸ ਦਾ ਜਿਹੜਾ ਐਕਟ ਹੈ। ਅਸੀਂ ਬਹੁਤ ਸਾਰੇ ਇੰਡਸਟਰੀਲਿਸਟਾਂ ਨਾਲ ਅਣਗਿਣਤ ਮੀਟਿੰਗਾਂ ਕੀਤੀਆਂ। ਈਵਨ ਜੇ ਕਿਤੇ ਕਿਸੇ ਦੇ ਵਿਆਹ ਸ਼ਾਦੀ ਤੇ ਜਾਂ ਕਿਸੇ ਖੁਸ਼ੀ ਗਮੀ ਤੇ ਇਕੱਠੇ ਵੀ ਹੁੰਦੇ ਸੀਗੇ, ਉੱਥੇ ਵੀ ਸਮਝ ਲਓ ਮੀਟਿੰਗ ਹੀ ਹੋ ਜਾਂਦੀ ਸੀ। ਇੱਕ ਵਾਰੀ ਮਿਲ ਕੇ, ਇੱਕ ਵਾਰੀ ਫਰਜ਼ ਕਰ ਲਓ ਕਿਸੇ ਵਿਆਹ ਤੇ ਗਿਆ, ਸ਼ਗਨ ਦੇ ਕੇ, ਜਾਂ ਫਿਰ ਜਿੰਨਾ ਚਿਰ ਪੇਰੈਂਟਸ ਜਾਂ ਦੂਲ੍ਹਾ ਦੁਲਹਨ ਨਹੀਂ ਆਉਂਦੇ ਓਨਾ ਚਿਰ ਟਾਈਮ ਮਿਲ ਜਾਂਦਾ ਅੱਧਾ ਪੌਣਾ ਘੰਟਾ, ਤਾਂ ਅੱਧਾ ਪੌਣਾ ਘੰਟਾ ਫਿਰ ਜੇ ਉੱਥੇ ਇੰਡਸਟਰੀਲਿਸਟ ਆਏ ਹੋਏ ਨੇ ਕੋਈ, ਉਹ ਆਪਣਾ ਆਪਣਾ ਸਲਾਹ ਦੱਸਦੇ ਨੇ, ਹੋ ਸਕਦਾ ਉਹ ਮੀਟਿੰਗ 'ਚ ਨਾ ਆ ਸਕਦੇ ਹੋਣ। ਸੋ ਇਸ ਤਰ੍ਹਾਂ ਇੱਕ ਸੋਸ਼ਲ, ਮੈਂ ਕਹੂੰਗਾ ਸੋਸ਼ਲ ਮੀਟਿੰਗਸ ਰਾਹੀਂ ਵੀ ਇਹਦੇ ਵਿੱਚ ਸੁਝਾਅ ਆਏ ਹੋਏ ਨੇ। ਬਿਨਾਂ ਏਜੰਡੇ ਤੋਂ ਵੀ ਬਹੁਤ ਸਾਰੀਆਂ ਗੱਲਾਂ ਆਈਆਂ, ਕਈਆਂ ਨੇ ਲਿਖ ਕੇ ਭੇਜੀਆਂ, ਕਈਆਂ ਨੇ ਈਮੇਲ ਕੀਤੀ, ਕਈਆਂ ਨੇ ਫੋਨ ਤੇ ਦੱਸਿਆ, ਕਈ ਫਿਜ਼ੀਕਲੀ ਆ ਕੇ ਦੱਸ ਕੇ ਗਏ। ਉਸ ਤੋਂ ਬਾਅਦ ਫਿਰ ਇਹ ਪਾਲਿਸੀ ਜਿਹੜੀ ਹੈ ਇੰਪਲੀਮੈਂਟ ਹੋਈ ਹੈ। ਰਾਈਟ ਟੂ ਬਿਜ਼ਨਸ ਹਰ ਇੱਕ ਕਹਿ ਦਿੰਦਾ, but ease of doing business ਉਹ ਤੋਂ ਵੀ ਜ਼ਿਆਦਾ ਵੱਡੀ ਗੱਲ ਹੈ। ਕੰਮ ਕਰਨ ਦੀ ਸੌਖਾਈ, ਸੁਖਾਲੀ, ਵੀ ਯਾਰ ਜ਼ਿਆਦਾ ਖੱਜਲ ਖੁਆਰੀਆਂ ਨਾ ਹੋਣ। ਔਰ ਇਸ ਗੱਲ ਦੇ ਵਿੱਚ ਆਫੀਸਰ ਸਾਹਿਬਾਨ ਬੈਠੇ ਨੇ, ਸੀਨੀਅਰ ਨੇ, ਪਿਛਲੀਆਂ ਸਰਕਾਰਾਂ 'ਚ ਵੀ ਇਹੀ ਅਫਸਰ ਸੀ।
ਇਹ ਵੀ ਹੁਣ ਮੰਨਦੇ ਨੇ ਵੀ ਹਾਂ, ਪਹਿਲਾਂ ਖੱਜਲ ਖੁਆਰੀ ਹੁੰਦੀ ਸੀ, ਵੀ ਉਸ ਖੱਜਲ ਖੁਆਰੀ ਨੂੰ ਦੂਰ ਕਰਨ ਵਾਸਤੇ ਅਸੀਂ ਆ ਲਿਆਏ ਹਾਂ, ਕਿਉਂਕਿ ਉਦੋਂ ਪਹਿਲਾਂ ਵਾਲਿਆਂ ਨੇ ਇਹਨਾਂ ਨੂੰ ਨਹੀਂ ਕਿਹਾ, ਇਹ ਪਹਿਲਾਂ ਵੀ ਕਰ ਦਿੰਦੇ ਹੋ ਸਕਦਾ, ਕਿਉਂਕਿ ਇਹਨਾਂ ਨੂੰ ਤਾਂ ਜਦੋਂ ਤੁਸੀਂ ਬਣਾ ਕੇ ਦਿਓਗੇ, ਇਹਨਾਂ ਨੇ ਸਾਈਨ ਕਰ ਦੇਣੇ, ਲਓ ਜੀ। ਅਫਸਰ ਤਾਂ ਉਹੀ ਨੇ, ਹੁਣ ਬਿਜਲੀ ਦੇ ਗ੍ਰਿਡ ਵੀ ਉਹੀ ਨੇ, ਖੰਭੇ ਵੀ ਉਹੀ ਨੇ, ਤਾਰਾਂ ਵੀ ਉਹੀ ਨੇ, ਟਰਾਂਸਫਾਰਮਰ ਵੀ ਉਹੀ ਨੇ। ਹੁਣ ਬਿਜਲੀ ਕਿਵੇਂ ਆਉਣ ਲੱਗੀ? ਅਸੀਂ ਕਿਹੜਾ ਕੋਈ ਆਪਣੀ ਨਵੀਂ ਬਿਜਲੀ ਪੈਦਾ ਕਰਕੇ ਤੁਹਾਨੂੰ ਕਿਸੇ ਹੋਰ ਰਾਹੀਂ ਦੇਤੀ? ਬਿਜਲੀ ਤਾਂ ਉਹੀ ਹੈ, ਭਾਖੜਾ ਵੀ ਉਹੀ ਹੈ, ਪੌਂਗ ਵੀ ਉਹੀ ਹੈ, ਸ਼ਾਹਪੁਰ ਕੰਡੀ ਵੀ ਉਹੀ ਹੈ, ਸੂਰਜ ਵੀ ਉਹੀ ਹੈ ਜਿਹਤੋਂ ਅਸੀਂ ਸੋਲਰ ਲੈਂਦੇ ਹਾਂ। ਨੀਅਤ ਹੋ ਸਾਫ਼ ਹੋਣੀ ਚਾਹੀਦੀ ਹੈ ਬਸ। ਸਾਡੀ ਨੀਅਤ ਇਹ ਹੈ ਕਿ ਪੰਜਾਬ ਜਿਹੜਾ ਹਰ ਪਾਸਿਓਂ ਤਰੱਕੀ ਕਰੇ। ਇੰਡਸਟਰੀ ਵਾਲੇ ਪਾਸਿਓਂ ਆਪਾਂ ਥੋੜ੍ਹਾ ਜਿਹਾ ਪਛੜ ਗਏ ਸੀ, ਪਿਛਲੀਆਂ ਗਵਰਨਮੈਂਟਾਂ ਨੇ ਪ੍ਰੋਪਰ ਪਾਲਿਸੀਜ਼ ਨਹੀਂ ਬਣਾਈਆਂ ਜਾਂ ਉਹਨਾਂ ਨੇ ਆਪਣੇ ਸਵਾਰਥੀ ਹਿੱਤ ਜਿਹੜੇ ਸਾਹਮਣੇ ਰੱਖੇ, ਤੰਗ ਕੀਤਾ ਇੰਡਸਟਰੀਲਿਸਟ ਨੂੰ, ਹਿੱਸੇ ਮੰਗੇ, ਪ੍ਰੋਫਿਟ ਚੋਂ ਸ਼ੇਅਰ ਦਿਓ, ਫਲਾਨਾ ਦਿਓ, ਧਮਕਾ ਦਿਓ। ਇੰਡਸਟਰੀਲਿਸਟ ਕਹਿੰਦਾ ਯਾਰ ਇੰਨਾ ਤਾਂ ਨਹੀਂ ਫਿਰ ਮੈਂ ਕਰ ਸਕਦਾ। ਉਹ ਕਿਸੇ ਹੋਰ ਸਟੇਟ 'ਚ, ਕੰਪੀਟੀਸ਼ਨ ਦਾ ਜ਼ਮਾਨਾ ਹੈ, ਕੋਈ ਹੋਰ ਸਟੇਟ ਉਹਨਾਂ ਨੂੰ ਵਧੀਆ ਇਨਸੈਂਟਿਵ ਦੇ ਦਿੰਦੀ ਹੈ ਤਾਂ ਉੱਥੇ ਚਲੇ ਜਾਂਦੇ ਨੇ ਉਹ। ਬਹੁਤ ਸਾਰਿਆਂ ਨੂੰ ਅਸੀਂ ਰੁੱਸਿਆ ਨੂੰ ਮਨਾ ਕੇ ਵੀ ਲੈ ਕੇ ਆਏ ਵੀ ਕੋਈ ਗੱਲ ਨਹੀਂ, ਆ ਜਾਓ ਘਰੇ, ਆ ਜਾਓ, ਘਰ ਠੀਕ ਕਰ ਲੈਂਦੇ ਆਪਾਂ ਆਪਣਾ। ਬਹੁਤ ਸਾਰੇ ਆਏ ਵੀ ਨੇ, ਖੁਸ਼ੀ ਦੀ ਗੱਲ ਹੈ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੇ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਵਾਪਸ ਲੈ ਕੇ ਆਏ ਹਾਂ ਅਸੀਂ। ਮੰਡੀ ਗੋਬਿੰਦਗੜ੍ਹ ਦੇ ਵਿੱਚ ਬਹੁਤ ਸਾਰੀ ਵਾਪਸੀ ਹੋਈ ਹੈ। ਸੋ ਸਾਡਾ ਮਕਸਦ ਇਹ ਹੈ ਕਿ ਅਸੀਂ ਪੰਜਾਬ ਨੂੰ ਇੰਡਸਟਰੀ ਪੱਖੋਂ ਵੀ, ਖੇਤੀ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਖੇਡਾਂ ਪੱਖੋਂ ਵੀ, ਹਰ ਖਿੱਤੇ ਦੇ ਵਿੱਚ ਅਸੀਂ ਪੰਜਾਬ ਨੂੰ ਨੰਬਰ ਇੱਕ ਬਣਾਉਣਾ ਚਾਹੁੰਦੇ ਹਾਂ। ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣੋ। ਨੌਕਰੀਆਂ ਵੰਡਣ ਵਾਲੇ ਤਾਂ ਬਣੋਗੇ, ਇੰਡਸਟਰੀ ਆਊਗੀ। ਇੰਡਸਟਰੀ ਤਾਂ ਲੱਗੂਗੀ ਜੇ ਤੁਹਾਨੂੰ ਸਰਕਾਰਾਂ ਕਲੀਅਰ ਕਰਨਗੀਆਂ, ਸਰਕਾਰਾਂ ਤਾਂ ਕਲੀਅਰ ਕਰਨਗੀਆਂ ਜੇ ਰਾਈਟ ਟੂ ਬਿਜ਼ਨਸ ਵਰਗੇ ਐਕਟ ਹੋਣਗੇ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।